ਭਈ ਨੈਂਸੀ ਜੀ ਸਦਕੇ, ਤੂੰ ਹਿੰਦੂ ਧਰਮ ਦੀ ਬੱਲੇ ਬੱਲੇ ਕਰ, ਮੁਸਲਿਮ ਦੀ ਬੱਲੇ ਬੱਲੇ ਕਰ, ਸਿੱਖਾਂ ਨੂੰ ਮਾੜਾ ਨਾ ਕਹਿ। ਧਮਕੀਆਂ ਦਿੰਨੀ ਆ ਵੀ ਤੈਨੂੰ ਮੈਂ ਪੁਲਿਸ ਕੋ ਚੁਕਾਉਂਗੀ, ਜਿੱਥੇ ਮਰਜ਼ੀ ਚੱਲ ਜਾ, ਤੇਰੀ ਮੈਂ ਏਦਾਂ ਹੀ ਕਰਾ ਕੇ ਰੱਖਣੀ ਆ। ਘੱਟੋ ਘੱਟ ਇਹਦੀ 200-300 ਫੋਟੋ ਮੇਰੇ ਕੋਲ ਆ ਗਈ ਆ ਸਾਰੀ, ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਕੰਮਾਂ 'ਚ ਕਿੱਥੇ ਤੱਕ ਗਈ ਆ। ਤੇ shaadi.com ਤੇ ਜਿਹੜੀ ਤੂੰ ਮੇਰੇ ਪਿੰਡ ਦੇ ਮੁੰਡੇ ਨਾਲ 4 ਮਹੀਨੇ ਐਡਮਿੰਟਨ ਵਾਲੇ ਨਾਲ ਗੱਲਾਂ ਮਾਰਦੀ ਰਹੀ, ਤੇ ਜਿਹੜੇ ਬੰਦੇ ਨੇ ਤੈਨੂੰ ਕੈਨੇਡਾ ਲਿਆ ਕੇ ਛੱਡਿਆ ਆ, ਉਹਦਾ ਕੀ ਤੂੰ ਹਾਲ ਕੀਤਾ ਬਾਅਦ 'ਚ। ਭੈਣ ਤੇਤੋਂ ਆਪਣੀ ਸਾਂਭੀ ਨਹੀਂ ਗਈ, ਸਿੱਖਾਂ ਨੂੰ ਮਾੜਾ ਨਾ ਕਹਿ, ਮੁੱਕਦੀ ਗੱਲ ਇਹ ਆ। ਉਹੀ ਗੱਲ ਆ, ਜਿਹਨਾਂ ਵਿਆਹ ਕਰਾਇਆ ਉਹ ਕਾਹਤੇ ਨਹੀਂ ਤੇਰੇ ਧਰਮ ਚ ਆਇਆ, ਤੂੰ ਕਾਹਤੇ ਮੁਸਲਮ ਹੋਈ? ਆਪਾਂ ਮੁਸਲਮਾਨਾਂ ਨੂੰ ਵੀ ਨਹੀਂ ਮਾੜਾ ਕਹਿ ਰਹੇ, ਮਾੜਾ ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਠੀਕ ਆ? ਆ ਦੇ ਸੋ ਇਹ ਆ ਜੀ ਅਲੀਸ਼ਾ ਨਾਂ ਰੱਖਿਆ ਸੀ, ਅਲੀਸ਼ਾ ਖਾਨ ਹੋ ਗਈ ਨੈਂਸੀ, ਜਿਹੜੀ ਕਿ ਕਿਸੇ ਇੱਕ ਧਰਮ ਦੀ ਠੇਕੇਦਾਰ ਆ। ਉਹਦੀ ਆਪਣੀ ਭੈਣ ਤਾਂ ਸਾਂਭੀ ਨਹੀਂ ਗਈ, ਹੋਰ ਧਰਮ ਕਿੱਦਾਂ ਸਾਂਭੂਗੀ? ਕਿੱਦਾਂ ਸਾਰੇ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰੇ ਪਾਸੇ ਵੀਡੀਓ ਪਹੁੰਚਾਇਓ, ਤੁਹਾਨੂੰ ਦਿਖਾਉਣਾ ਭਾਈ ਜੀ ਇਹ ਮਹਾਰਾਣੀ ਕੌਣ ਆ। ਤੁਸੀਂ ਨਹੀਂ ਪਛਾਣਿਆ ਹੋਣਾ, ਮੈਂ ਦੱਸਦਾ, ਇਹ ਆ ਜੀ ਨੈਂਸੀ ਦੀ ਭੈਣ। ਹਾਂਜੀ, ਸਹੀ ਸੁਣਿਆ ਤੁਸੀਂ, ਪੰਗਾ ਤੂੰ ਸਹੀ ਥਾਂ ਨਹੀਂ ਲਿਆ ਨੈਂਸੀ, ਇਹ ਤੇਰੀਆਂ ਮੈਂ ਹੁਣ ਤੈਨੂੰ ਕੀ ਕਹਾਂ, ਇੰਦਰਜੀਤ ਸਿੰਘ ਪਿੰਡ ਨਰੂੜ ਵਾਲਾ ਇਹ, ਦੇਖੀਂ ਤੇਰੀ ਰੇਲ ਮੈਂ ਕਰਦਾ। ਇਹ ਆ ਜੀ ਨੈਂਸੀ ਦੀ ਭੈਣ, ਜਿਹੜੀ ਕਿ ਆ ਮੁਸਲਮਾਨਣੀ। ਹਾਂਜੀ, ਸਹੀ ਸੁਣਿਆ ਤੁਸੀਂ, ਧਰਮ ਕੋਈ ਨਹੀਂ ਮਾੜਾ, ਆਪਾਂ ਕਿਸੇ ਧਰਮ ਨੂੰ ਨਹੀਂ ਮਾੜਾ ਕਹਿੰਦੇ। ਮਾੜੀ ਗੱਲ ਇਹ ਆ, ਨੈਂਸੀ ਹਿੰਦੂ ਧਰਮ 'ਚ ਜੰਮ ਪਲ ਕੇ, ਹਿੰਦੂ ਧਰਮ ਦੀ ਗਾਥਾ ਗਾ ਗਾ ਕੇ 100 ਤੋਂ ਵੱਧ ਗਾਣੇ ਹਿੰਦੂ ਧਰਮ ਦੀ ਨੇ ਬੱਲੇ ਬੱਲੇ ਲਈ ਗਾਏ ਆ, ਤੇ ਆਪਣੀ ਭੈਣ ਤੇਰੀ ਮੁਸਲਮਾਨ ਲੈ ਗਏ। ਅਜੇ ਵੀ ਤੂੰ ਕਹਿੰਦੀ ਆਪਾਂ ਏਦਾਂ, ਆਪਾਂ ਓਦਾਂ। ਇਹ ਆ ਜੀ ਨੈਂਸੀ ਦੀ ਭੈਣ। ਸਾਰੇ ਪਾਸੇ ਸ਼ੇਅਰ ਕਰਿਓ, ਤੁਹਾਨੂੰ ਦਿਖਾਉਣਾ ਇਹ ਸਾਰੇ ਪਰਿਵਾਰ ਦੀਆਂ ਕਰਤੂਤਾਂ। ਹਾਂਜੀ, ਇਹ ਸਾਰਾ ਪਰਿਵਾਰ ਲੋਕਾਂ ਨੂੰ ਸਦਾਈ ਨਹੀਂ ਹੋਇਆ ਕਿ ਆਪ ਨੈਂਸੀ। ਯਾਰ ਪਹਿਲਾਂ ਇਹ ਦੱਸੋ, ਆ ਮਾੜੀ ਗੱਲ ਨਹੀਂ? ਓਮ ਕਿੰਨਾ, ਹਾਂਜੀ, ਇਹ ਦੇਖ ਸਕਦੇ ਕੌਣ ਆ ਜੀ, ਇਹ ਨੈਂਸੀ ਆ। ਇਹਨੇ ਘੱਟੋ ਘੱਟ 100, ਹਾਂਜੀ, 100 ਇਹਨੇ ਧਾਰਮਿਕ ਹਿੰਦੂ ਭਾਈਚਾਰੇ ਦੇ ਗੁਰੂਆਂ ਪੀਰਾਂ ਲਈ ਗਾਏ ਆ। ਹਾਂਜੀ, 100। ਆ ਦੇਖ ਸਕਦੇ, ਕੱਪੜੇ ਵੀ ਉਹੀ ਪਾਉਂਦੀ ਹੁੰਦੀ ਸੀ। ਇਹ ਨੈਂਸੀ ਆ ਜੀ। ਸਾਰੇ ਹੀ ਪਾਪੜ ਵੇਲੇ ਨੇ। ਜੰਮਦੀ ਆਰਕੈਸਟਰਾ ਹੋਈ, ਫੇਰ ਭੰਗੜੇ ਵਾਲਿਆਂ ਨਾਲ, ਫੇਰ ਗਾਉਣ ਵਾਲ ਹੋਈ, ਫੇਰ ਸਮਾਜ ਸੇਵਕਾ ਵੀ ਹੋਈ, ਅਖਬਾਰਾਂ 'ਚ ਲਿਖਾ ਲਿਖਾ ਕੇ ਵੀ ਭਾਈ ਜੀ ਸਮਾਜ ਸੇਵਕਾ Nancy grewal, ਉਹ ਵੀ ਸਾਰੀਆਂ ਫੋਟੋਆਂ ਲਿਆਇਆ ਇੰਡੀਆ 'ਚ। ਉਹਨੂੰ ਹਿੰਦੂ ਮੁੰਡਾ ਹੀ ਨਹੀਂ ਲੱਭਿਆ ਕੋਈ, ਮੁਸਲਮਾਨ ਹੀ ਲੱਭਿਆ ਉਹਨੂੰ, ਤੇ ਨਾਂ ਵੀ ਉਹਨੇ ਚੇਂਜ ਕਰ ਲਿਆ। ਨਾਂ ਸੀਗਾ ਉਹਦਾ ਅਲੀਸ਼ਾ, ਨਾਂ ਕਰ ਲਿਆ ਫਰੋਜ਼ ਖਾਨ। ਫਰੋਜ਼ ਖਾਨ ਨਾਲ ਵਿਆਹੀ ਆ, ਉਹ ਵੀ ਦਿਖਾਉਣਾ। ਸੋ ਸਾਰਿਆਂ ਤੱਕ ਪਹੁੰਚਾਇਓ, ਸੋਚਾ ਸਾਰੇ ਚੈਨਲ ਵਾਲੇ ਮੇਰੀ ਵੀਡੀਓ ਚੱਕ ਕੇ ਪਾਓ। ਮੁੱਦਾ ਕੀ ਆ? ਇਹਨੇ ਕੱਲ੍ਹ ਵੀਡੀਓ ਪਾਈ ਪਈ ਮੈਂ ਇੰਦੀ ਨੂੰ ਪੁਲਿਸ ਕੋ ਚੁਕਾਊ। ਮੈਂ ਉਹ ਜਾ ਜੋ ਕਰਨਾ ਕਰ ਲਾ, ਹਰਾਸਮੈਂਟ ਦੇ ਡਰਾਵੇ ਕਿਸੇ ਹੋਰ ਨੂੰ ਦੇਈਂ। ਮੈਂ ਵੀ ਕੈਨੇਡਾ 'ਚ ਰਹਿਣਾ, ਮੈਨੂੰ ਸਾਰਾ ਪਤਾ। ਤੇਰੇ ਵਰਗੀਆਂ ਚਪਲਾਂ ਦੀ ਪੁਲਿਸ ਨਹੀਂ ਸੁਣਦੀ, ਸੁਣ ਵੀ ਲਵੇ ਮੈਂ ਵੀ ਦੱਸ ਦੂੰ। ਮੈਂ ਤਾਂ ਤੇਰੇ ਨਾਲ ਕਹਿੰਦਾ ਤੂੰ ਪਰਿਵਾਰ ਤੱਕ ਜਾਨੀ ਆ, ਮੈਂ ਤੇਰੇ ਪਰਿਵਾਰ ਨੂੰ ਮਾੜਾ ਚੰਗਾ ਨਹੀਂ ਕਿਹਾ, ਠੀਕ ਆ? ਆ ਤੇਰੀ ਮੰਮੀ ਪੌਟ ਕੀ ਕਹਿੰਦੇ ਹੁੰਦੇ ਆ, ਆ ਜਿਹੜੀਆਂ ਛੋਟੀਆਂ ਛੋਟੀਆਂ ਕੁੜੀਆਂ ਮੂੰਹ ਜਿਹਾ ਵਿੱਚ ਨੂੰ ਕਰਕੇ ਕਰਦੀਆਂ ਹੁੰਦੀਆਂ, ਮੈਂ ਤੇਰੀ ਮਾਤਾ ਦੀ ਅਜੇ ਵੀ ਰਿਸਪੈਕਟ ਕਰਦਾ, ਠੀਕ ਆ ਨਾ? ਆ ਦੇਖ ਲਾ, ਆ ਛੋਟੀਆਂ ਕੁੜੀਆਂ ਫੋਟੋਆਂ ਨਹੀਂ ਖਿਚਾਉਂਦੀਆਂ ਹੁੰਦੀਆਂ, ਕੀ ਇਹਨੂੰ ਪੌਟ ਕਹਿੰਦੇ ਆ, ਦੇਖ ਲਾ। ਆ ਮਾਤਾ ਤੇਰੀ ਇਹ ਕੰਮ ਕਰਦੀ, ਪਰ ਅਜੇ ਵੀ ਇਹਨੂੰ ਆਪਾਂ ਮਾੜਾ ਨਹੀਂ ਕਹਿੰਦੇ, ਠੀਕ ਆ? ਇਹਦੀ ਵਿਚਾਰੀ ਦੀ ਕੀ ਆ, ਧੀਆਂ ਜੰਮੀਆਂ ਦੋਏ ਨਿਕੰਮੀਆਂ, ਹੈਂ?
ਤੇ ਇੱਕ ਤੇਰੇ ਵਰਗੀ ਹਿੰਦੂ ਭਾਈਚਾਰੇ ਦੀ ਗਾਥਾ ਗਾ ਗਾ ਕੇ, ਗਾ ਗਾ ਕੇ, ਹਾਂਜੀ, ਉਹਨਾਂ ਦੇ ਤੂੰ ਹੁਣ ਜਿੰਨੇ ਵੀ ਤੁਸੀਂ ਦੇਖਿਓ ਜਿਹੜੇ ਨੈਂਸੀ ਦਾ ਪੱਖ ਪੂਰਦੇ ਸਭ ਭੇਡਾਂ ਹੀ ਆ। ਹੁਣ ਭੇਡਾਂ ਦੇ ਦਿਲ ਤੇ ਕੀ ਬੀਤੇਗੀ ਵੀ ਨੈਂਸੀ ਸਾਡੇ ਧਰਮ ਦੀ ਠੇਕੇਦਾਰਨੀ ਆ, ਆਪਣੀ ਤਾਂ ਇਹ ਤੋਂ ਭੈਣ ਸਾਂਭੀ ਨਹੀਂ ਗਈ ਆਹ ਵਾਲੀ, ਆਪਣੀ ਤਾਂ ਭੈਣ ਇਹਦੀ ਉਹੀ ਲਵ ਜਿਹਾਦ ਜਿਹਨੂੰ ਕਹਿੰਦੇ ਆ ਵੀ ਮੁਸਲਮਾਨ ਨਾਲ ਵਿਆਹ ਕਰਾ ਕੇ ਮੁਸਲਿਮ ਹੋ ਗਈ ਹੈ। ਸੋ ਜਿਹਨੂੰ ਤੁਸੀਂ ਆਪਣੀ ਮਾਸੀ ਸਮਝਦੇ ਆ, ਠੇਕੇਦਾਰਨੀ ਆਪਣੇ ਧਰਮ ਦੀ, ਉਹ ਤੋਂ ਆਪਣੀ ਤਾਂ ਭੈਣ ਸਾਂਭੀ ਨਹੀਂ ਗਈ ਹੈ। ਆ ਤੁਹਾਨੂੰ ਦਿਖਾਉਣਾ, ਸਾਰੀਆਂ ਤਸਵੀਰਾਂ ਦਿਖਾਉਣਾ। ਆ ਲਓ, ਆ ਨੈਂਸੀ ਦੇ ਮਾਤਾ ਜੀ ਆ ਨਾ, ਆ ਦੇਖ ਲਓ। ਆ ਆ ਜੀ ਮੁੰਡਾ ਫਿਰੋਜ਼ ਖਾਨ। ਸੋ ਇਹ ਨਾਲ ਦੌੜ ਗਈ ਸੀ, ਭੱਜ ਗਈ ਸੀ, ਜੋ ਵੀ ਹੋ ਗਿਆ ਸੀ, ਵਿਆਹੀ ਗਈ ਸੀਗੀ। ਸੋ ਨੈਂਸੀ ਅਸੀਂ ਏਦਾਂ, ਅਸੀਂ ਓਦਾਂ, ਅਸੀਂ ਏਦਾਂ। ਸੋ ਮੁੱਦਾ ਕੀ ਆ ਮੇਰਾ? ਮੁੱਦਾ ਇਹੀ ਆ, ਨੈਂਸੀ ਜੀ, ਨੈਂਸੀ ਦੇ ਮਾਤਾ ਜੀ, ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਆਪਣੇ ਧਰਮ 'ਚ ਜੰਮੇ ਪਲੇ, ਜਿਹੜੇ 'ਚ ਮਰਜ਼ੀ ਤੁਸੀਂ ਹਿੰਦੂ ਧਰਮ ਦੀ ਬੱਲੇ ਬੱਲੇ ਕਰੋ, ਮੁਸਲਿਮ ਦੀ ਬੱਲੇ ਬੱਲੇ ਕਰੋ, ਸਿੱਖਾਂ ਨੂੰ ਨਾ ਮਾੜਾ ਕਹੋ। ਤੁਸੀਂ ਕਦੀ ਨਿਹੰਗਾਂ ਨੂੰ ਮਾੜਾ ਕਹਿੰਦੇ, ਕਦੀ ਸਿੱਖਾਂ ਦੇ ਰੀਤੀ, ਸਾਰੇ ਧਰਮਾਂ 'ਚ ਮਾੜਾ ਮੋਟਾ ਹੈਗਾ ਆ, ਬਾਕੀਆਂ ਨੂੰ ਕਾਹਤੇ ਨਹੀਂ ਕਹਿੰਦੇ ਇਹ? ਹੁਣ ਦੱਸੋ, ਇਹਨਾਂ ਦੀ ਇੱਕ ਧੀ ਮੁਸਲਮਾਨਾਂ 'ਚ ਹੋਇਆ, ਆਪ ਇਹ ਹਿੰਦੂ ਆ, ਇਹ ਆਪਣੇ ਧਰਮਾਂ ਨੂੰ ਨਹੀਂ ਉਹ ਕਹਿੰਦੇ। ਆਪਣੇ ਧਰਮਾਂ ਦੀ ਤੁਸੀਂ ਬੱਲੇ ਬੱਲੇ ਗਾਉਨੇ ਆ, ਗਾਥਾ ਗਾਉਨੇ ਆ, ਸਾਡਾ ਧਰਮ ਏਦਾਂ ਹੋਊਗਾ ਯਾਰ, ਠੀਕ ਆ ਜੀ, ਸਦਕੇ ਹੋਊ, ਆਪਾਂ ਸਾਰੇ ਧਰਮਾਂ ਨੂੰ ਚੰਗਾ ਕਹਿੰਦੇ, ਹੋਊਗਾ। ਇਹਨੇ ਸਿੱਖਾਂ ਦੀ ਬੱਲੇ ਬੱਲੇ ਲਈ, ਧਾਰਮਿਕ ਸਿੱਖਾਂ ਦੇ ਲਈ ਕਿਉਂ ਨਹੀਂ ਗਾਇਆ? ਹਿੰਦੂ ਧਰਮ ਲਈ ਹੀ ਕਿਉਂ ਗਾਇਆ? ਸੋ ਕਿਉਂਕਿ ਹੈਗੀ ਬਾਈ ਜੀ, ਮੈਂ ਤਾਂ ਪਹਿਲੇ ਦਿਨੋਂ ਹੀ ਦੱਸਿਆ, ਗਰੇਵਾਲ ਉੱਦੀ ਲਿਖਾਈ ਫਿਰਦੀ ਆ। ਗੱਲ ਹੈ ਜਿਹੜੇ ਇਹਦਾ ਪੱਖ ਪੂਰਦੇ ਆ ਭੇਡੋ, ਭੈਣ ਤਾਂ ਇਹ ਤੋਂ ਆਪਣੀ ਸਾਂਭੀ ਨਹੀਂ ਗਈ, ਤੁਹਾਡੇ ਧਰਮ ਦੀ ਨੇ ਸਵਾਹ ਰੱਖਿਆ ਕਰਨੀ ਹੈ, ਜਿਹਦੀਆਂ ਭੇਡਾਂ ਇਹਦੀ ਕਰਦੀਆਂ ਹੈ। ਕਿੰਨੀ ਸੋਹਣੀ ਕੁੜੀ ਸੀ ਯਾਰ, ਹੈ। ਦੇਖ ਲਓ, ਆਹ ਦੇਖੋ, ਆਹ ਆ ਇਹਨਾਂ ਦਾ, ਆਹ ਦੇਖੋ ਉਹਨੇ ਕੀ ਦਿਖਾ ਰਹੀ ਆ, ਇਹ ਭੈਣ ਆ ਨੈਂਸੀ ਦੀ। ਸੋ ਦੇਖ ਲਓ, ਹੈ, ਆਹ ਦੇ ਉਹੀ ਗੱਲ ਹੈ, ਜਿਹਨਾਂ ਵਿਆਹ ਕਰਾਇਆ ਉਹ ਕਾਹਤੇ ਨਹੀਂ ਤੇਰੇ ਧਰਮ ਚ ਆਇਆ, ਤੂੰ ਕਾਹਤੇ ਮੁਸਲਮ ਹੋਈ? ਆਪਾਂ ਮੁਸਲਮਾਨਾਂ ਨੂੰ ਵੀ ਨਹੀਂ ਮਾੜਾ ਕਹਿ ਰਹੇ, ਮਾੜਾ ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਠੀਕ ਆ। ਆਹ ਦੇ, ਸੋ ਇਹ ਆ ਜੀ ਅਲੀਸ਼ਾ ਨਾਂ ਰੱਖਿਆ ਸੀ, ਅਲੀਸ਼ਾ ਖਾਨ ਹੋ ਗਈ ਨੈਂਸੀ, ਜਿਹੜੀ ਕਿ ਕਿਸੇ ਇੱਕ ਧਰਮ ਦੀ ਠੇਕੇਦਾਰ ਆ, ਉਹਦੀ ਆਪਣੀ ਭੈਣ ਤਾਂ ਸਾਂਭੀ ਨਹੀਂ ਗਈ, ਹੋਰ ਧਰਮ ਕਿੱਦਾਂ ਸਾਂਭੂਗੀ? ਸੋ ਮੁੱਕ ਦੀ ਗੱਲ ਇਹ ਆ ਬਾਈ ਜੀ, ਇਸ ਵੀਡੀਓ 'ਚ ਮੈਂ ਕਹਿਣਾ ਕੀ ਚਾਹੁੰਦਾ ਆ, ਕਹਿਣਾ ਇਹੀ ਚਾਹੁੰਦਾ ਆ ਭਈ ਨੈਂਸੀ ਜੀ ਸਦਕੇ ਤੂੰ ਹਿੰਦੂ ਧਰਮ ਦੀ ਬੱਲੇ ਬੱਲੇ ਕਰ, ਮੁਸਲਿਮ ਦੀ ਬੱਲੇ ਬੱਲੇ ਕਰ, ਸਿੱਖਾਂ ਨੂੰ ਮਾੜਾ ਨਾ ਕਹਿ। ਧਮਕੀਆਂ ਦਿੰਨੀ ਆ ਵੀ ਤੈਨੂੰ ਮੈਂ ਪੁਲਿਸ ਕੋਲ ਚੁਕਾਉਂਗੀ, ਜਿੱਥੇ ਮਰਜ਼ੀ ਚੱਲ ਜਾ, ਤੇਰੀ ਮੈਂ ਏਦਾਂ ਹੀ ਕਰਾ ਕੇ ਰੱਖਣੀ ਆ। ਸੋ ਸਾਰਿਆਂ ਨੂੰ ਹੁਣ ਬੇਨਤੀ ਆ, ਸਾਰੇ ਗਰੁੱਪਾਂ 'ਚ, ਸਾਰੇ ਖਾਤਿਆਂ ਵਾਲੇ ਚੱਕ ਕੇ ਵੀਡੀਓ ਜਿੱਥੇ ਮਰਜ਼ੀ ਪਾ ਦਿਓ, ਇਹਨਾਂ ਦੇ ਭੇਤ ਸਾਰੇ ਹੀ ਖੋਲ ਕੇ ਲਿਆਊਂ। ਇੱਕੋ ਇੱਕੋ ਹੀ ਗੱਲ ਹੁੰਦੀ ਸੀ ਵੀ ਇਹਦੀ ਮੰਮੀ ਸਰਪੰਚ ਤੇ ਭਈਆ, ਬਸ। ਇਹਨੇ ਇਹ ਗੱਲਾਂ ਪਹਿਲਾਂ ਵੀ ਹੋਰਾਂ ਨੂੰ ਵੀ ਕਹੀਆਂ ਆ, ਜਿਹੜੇ ਹੋਰ ਵੀ ਇਹਦੇ ਖਿਲਾਫ ਵੀਡੀਓ ਲਈ ਆਏ ਸੀ, ਉਹ ਚੁੱਪ ਕਰ ਗਏ ਸੀ ਵੀ ਯਾਰ ਕਾਹਨੂੰ ਹੈ। ਇਹ ਚਮਲ ਗਈ ਵੀ ਕੋਈ ਇਹਨੂੰ ਲਾਈਕ ਕੋਈ ਮਿਲਣਾ ਹੀ ਨਹੀਂ ਇਹਨੂੰ ਏਦਾਂ ਦਾ ਜਿਹੜਾ ਵੀ ਇਹਦੀ ਮੈਂ ਕਰਾ ਦੂਗਾ, ਹੈ।
ਇਹ ਵੀ ਦਿਖਾਊਂ ਤੈਨੂੰ, ਇੱਕ ਰੋਮੀ ਬਾਈ ਆ ਇਟਲੀ ਤੋਂ, ਇੱਕ ਗੈਵੀ ਧਾਲੀਵਾਲ, ਸਾਰਿਆਂ ਨੂੰ ਇਹੀ ਪਈ ਇਹਦੀ ਮੰਮੀ ਸਰਪੰਚ ਨਾਲ, ਇਹਦੀ ਮੰਮੀ ਏਦਾਂ, ਬਸ ਇੱਕੋ ਇੱਕੋ ਹੀ ਗੱਲ ਆ, ਠੀਕ ਆ। ਹੁਣ ਮੈਂ ਇਹਦੀ ਮਾਤਾ ਦੀਆਂ ਮੇਰੇ ਕੋਲ ਹੋਰ ਵੀ ਸਾਰਾ ਹੀ ਕੁਛ ਇਹਦਾ ਆ ਗਿਆ ਆ ਭਈ ਇਹ ਦੋ ਭੈਣਾਂ ਸੀ, ਦੋ ਜੰਮੀਆਂ, ਦੋਏ ਨਿਕੰਮੀਆਂ, ਦੋਨੇ ਹੀ ਜਦੋਂ ਜੰਮੀਆਂ ਛੋਟੀ ਉਮਰ 'ਚ ਹੀ ਰੋਂਗ ਰਾਹਾਂ ਤੇ ਪੈ ਗਈਆਂ। ਮਸ਼ਹੂਰ ਹੋਣ ਵਾਲਾ ਜਿੱਦਾਂ ਥੋਮਸ ਦੇ ਕੀੜਾ ਸੀ, ਥੋਮਸ ਦਾ ਕੀੜਾ ਕੱਢਿਆ ਨੀ, ਉਹੀ ਤੇਰੇ ਕੀੜਾ ਸੀ। ਆਰਕੈਸਟਰਾ ਹੋਈ, ਭੰਗੜੇ ਵਾਲੀ ਹੋਈ, ਸਮਾਜ ਸੇਵਕਾ ਹੋਈ, ਆਮ ਪਾਰਟੀ 'ਚ ਹੋਈ, ਸਾਰੀਆਂ ਮੇਰੇ ਕੋਲ ਫੋਟੋਆਂ ਹੌਲੀ ਹੌਲੀ ਦਿਖਾਊਂ ਸਾਰੀਆਂ, ਅਖਬਾਰਾਂ 'ਚ ਕਲਿੱਪਾਂ ਦਿੱਤੀਆਂ। ਸਮਾਜ ਸੇਵਕਾ Nancy grewal ਜੀ ਨੇ ਕਿਹਾ ਹੈ, ਠੀਕ ਹੈ ਨਾ। ਫੇਰ ਹੱਥ ਜੋੜ ਕੇ ਬੇਨਤੀ ਆ, 100 ਵਾਰ ਤੂੰ ਹਿੰਦੂ ਧਰਮ ਦੀ ਬੱਲੇ ਬੱਲੇ ਕਰ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਤੂੰ ਸਿੱਖਾਂ ਨੂੰ ਮਾੜਾ ਨਾ ਕਹਿ। ਸੰਤ ਭਿੰਡਰਾਂ ਵਾਲਿਆਂ ਨੂੰ, ਸਿੱਖਾਂ ਨੂੰ, ਨਿਹੰਗਾਂ ਸਿੰਘਾਂ ਨੂੰ, ਹੋਰ ਵੀ ਜੋ ਗੱਲਾਂ ਤੂੰ ਸਿੱਖਾਂ ਬਾਰੇ ਕਿੰਤੂ ਪਰੰਤੂ ਨਾ ਕਰ, ਸਿੱਖ ਧਰਮ ਵਾਲੇ ਆਪ ਹੀ ਦੇਖ ਲਊਗੇ। ਤੂੰ ਆਪਣੇ ਧਰਮ ਦੀ ਰੱਖਿਆ ਕਰ, ਉਹ ਤੇਤੋਂ ਹੋਈ ਨੀ ਗੀ, ਤੇਰੀ ਭੈਣ ਹੋਰ ਮੁਸਲਮਾਨ ਵਿਆਹ ਕੇ ਲੈ ਗਿਆ ਆ, ਤੂੰ ਹੋਰ ਕੀ ਕਰਨਾ। ਸੋ ਮੈਂ ਚਲੋ ਮੁਸਲਮ ਧਰਮ 'ਚ ਵਿਆਹੀ ਮਾੜੀ ਗੱਲ ਨੀ ਗੀ, ਪਰ ਮੇਨ ਗੱਲ ਇਹ ਆ ਜਿਹੜੇ ਇਹਦੇ ਹੱਕ 'ਚ ਮੇਰੇ ਖਿਲਾਫ ਕਮੈਂਟ ਕਰਦੇ ਮੈਂ ਦੇਖੇ, ਉਹ ਸਾਰੇ ਮੋਦੀ ਦੀਆਂ ਆਈਆਂ। ਸੋ ਦੇਖ ਲਓ ਬਾਈ ਜੀ, ਮੋਦੀ ਸੱਚ ਕਹਿੰਦਾ, ਹਿੰਦੂ ਖਤਰੇ ਮੇ ਹੈ। ਜਿਹੜੀ ਧਰਮ ਦੀ ਤੁਹਾਡੇ ਦੀ ਠੇਕੇਦਾਰ ਨਹੀਂ, ਉਹਦੀ ਭੈਣ ਨੂੰ ਤਾਂ ਕੋਈ ਨਹੀਂ ਦੇਖਾ ਜਾਤਾ, ਹਮਸੇ ਨਹੀਂ ਦੇਖਾ ਜਾਤਾ। ਸੋ ਬੇਨਤੀ ਹੈ ਨੈਂਸੀ ਤੈਨੂੰ, ਤੂੰ ਵੀਡੀਓ ਪਾਈ ਮੇਰੇ ਕੋਲ ਹੈਗੀ ਆ ਵੀ ਮੇਰਾ ਐਡਰੈਸ ਮੰਗਦਾ, ਮੈਂ ਫਿਰ ਕਹਿੰਦਾ ਇਹਦਾ ਐਡਰੈਸ ਦੋ। ਇਹ ਆਪਣੀ ਤੇ ਆਪਣੀ ਕੀ ਕਹਿੰਦੇ ਹੁੰਦੇ ਮਾਸੀ ਤੇ ਚਾਚਿਆਂ ਤਾਇਆਂ ਨਾਲ ਇਹਦਾ ਉਹ ਆ। 778 891 6528 ਮੈਨੂੰ WhatsApp ਕਰੋ, ਇਹਦੇ ਮਾਸੀ ਜਾਂ ਚਾਚਿਆਂ ਤਾਇਆਂ ਚੋਂ ਕੋਈ ਵੀ, ਸਾਰੀ ਮੈਨੂੰ ਪ੍ਰੋਪਰ ਜਾਣਕਾਰੀ ਇਹਦੇ ਬਾਰੇ ਚਾਹੀਦੀ ਆ। ਜਿਹੜੀਆਂ ਮਰਜ਼ੀ ਗਿੱਦੜ ਧਮਕੀਆਂ ਦੇ ਦੇ, ਮੈਂ ਪੁਲਿਸ ਕੋ ਜਾਊਂਗੀ, ਹਰਾਸਮੈਂਟ ਔਰਤ ਨੂੰ ਕਰਦਾ ਆ ਇਦਾਂ, ਤੈਨੂੰ ਆਹ ਕਰਾ, ਜੋ ਹੁੰਦਾ ਤੇ ਜੋ ਹੁੰਦਾ ਤੇਤੋਂ ਕਰਾ ਲਾ, ਠੀਕ ਹੈ ਨਾ। ਸੋ ਜੋ ਮੈਂ ਕੁਝ ਪੈਰ ਪੱਟਿਆ ਸੋਚ ਸਮਝ ਕੇ ਪੱਟਿਆ, ਠੀਕ ਆ। ਬਾਕੀ ਰੁਕ ਗਏ ਸੀਗੇ ਵੀ ਭਾਈ ਸਾਡੇ ਪਰਿਵਾਰ ਤੇ ਜਾਂਦੀ ਐ ਏਦਾਂ ਉਦਾਂ, ਤੇਰੀ ਮੈਂ ਐਂ ਕਰਕੇ ਰੱਖੂੰ। ਬਾਕੀ ਤੁਸੀਂ ਕਮੈਂਟਾਂ 'ਚ ਯੈਸ ਯੈਸ ਲਿਖੋ, ਤੁਸੀਂ ਮੇਰੇ ਨਾਲ ਆ। ਇਹ ਮੈਂ ਧਮਕੀਆਂ ਦਿੰਦੀ ਵੀ ਪੁਲਿਸ ਕੋ ਚੁਕਾਊਂ, ਔਰਤ ਨੂੰ ਮਾੜਾ ਕਹਿੰਦਾ, ਏਦਾਂ ਕਹਿੰਦਾ, ਉਦਾਂ ਕਹਿੰਦਾ। ਪਹਿਲੀ ਗੱਲ ਤਾਂ ਇਹ ਔਰਤ ਅਖਾਉਣ ਦੇ ਲਾਇਕ ਹੀ ਨਹੀਂ, ਠੀਕ ਆ। ਹਿੰਦੂ ਭਾਈਚਾਰੇ ਨੂੰ ਵੀ ਬੇਨਤੀ ਆ, ਜਿਹੜੇ ਇਹਦੇ ਹੱਕ 'ਚ ਨੈਂਸੀ ਸ਼ੇਰਨੀ, ਨੈਂਸੀ ਦਲੇਰਨੀ ਕਰਦੇ ਆ, ਸੋ ਤੁਹਾਡੀਆਂ ਵੀ ਥੋੜੀਆਂ ਅੱਖਾਂ ਖੁੱਲਣੀਆਂ ਚਾਹੀਦੀਆਂ ਆ ਵੀ ਆਪਣੀ ਭੈਣ ਤਾਂ ਇਹ ਤੋਂ ਸਾਂਭੀ ਨਹੀਂ ਗਈ, ਤੁਹਾਡੇ ਧਰਮ ਦੀ ਕੀ ਰੱਖਿਆ ਕਰੂਗੀ। ਤੁਹਾਡਾ ਉਹ ਖਿੱਚਦੀ ਆ ਧਾਰਮਿਕ ਕੱਪੜੇ ਪਾ ਕੇ, ਧਾਰਮਿਕ ਇਹਨੇ ਗਾਇਆ ਆ ਬਹੁਤ ਜ਼ਿਆਦਾ ਹਿੰਦੂ ਭਾਈਚਾਰੇ ਲਈ, ਵਧੀਆ ਗੱਲ ਆ, ਠੀਕ ਆ। ਸਿੱਖਾਂ ਨੂੰ ਮਾੜਾ ਨਾ ਕਹਿ, ਮੁੱਕਦੀ ਗੱਲ ਇੱਥੇ ਹੀ ਆ, ਕੋਈ ਰੌਲਾ ਨਹੀਂ ਸਾਡਾ ਇਹਨਾਂ, ਸਿੱਖਾਂ ਨੂੰ ਨਾ ਮਾੜਾ ਕਹਿ, ਬਸ ਗੱਲ ਖਤਮ ਆ। ਸਾਲ ਹੋ ਗਿਆ ਤੈਨੂੰ ਦੇਖਦਿਆਂ ਨੂੰ, ਤੂੰ ਭੌਂਕੀ ਜਾਨੀ ਭੌਂਕੀ ਜਾਨੀ ਕੁੱਤੇ ਵਾਂਗੂ, ਠੀਕ ਆ। ਸਿੱਖਾਂ ਨੂੰ ਨਾ ਮਾੜਾ ਕਹਿ, ਮੁੱਕਦੀ ਗੱਲ ਇਹ ਆ। ਬਾਕੀ ਬਾਈ ਜੀ ਸਾਰਿਆਂ ਨੂੰ ਬੇਨਤੀ, ਵੱਧੋ ਵੱਧ ਸ਼ੇਅਰ ਕਰਿਓ ਤੇ ਕਮੈਂਟਾਂ ਦੱਸਿਓ, ਤੁਸੀਂ ਮੇਰੇ ਨਾਲ ਹੀ ਆ, ਸਪੋਰਟ ਪੂਰੀ ਆ। ਇਹ ਮੈਂ ਧਮਕੀਆਂ ਦਿੰਦੀ ਪੁਲਿਸ ਕੋ ਚੁਕਾਊਂ ਐਦਾਂ ਉਦਾਂ, ਯੈਸ ਯੈਸ ਲਿਖਿਓ, ਤੁਹਾਡਾ ਸਾਥ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ।
ਇੱਕ ਹੌਸਲਾ ਹੀ ਹੋ ਜਾਂਦਾ ਵੀ ਭਾਈ ਆਪਣਾ ਭਾਈਚਾਰਾ ਮੇਰੇ ਨਾਲ ਆ, ਠੀਕ ਆ। ਜਸ ਜਸ ਵੱਧੋ ਵੱਧ ਲਿਖਿਓ ਕਮੈਂਟਾਂ 'ਚ, ਤੇ ਪੇਜਾਂ ਵਾਲੇ ਖਾਤਿਆਂ ਵਾਲੇ ਚੱਕ ਕੇ ਪਾ ਸਕਦੇ ਜੀ ਸਦਕੇ ਜਿੱਥੇ ਤੁਸੀਂ ਪਾਉਣੀ ਆ, ਕੋਈ ਰੋਕ ਟੋਕ ਨਹੀਂ। ਇਹ ਅਜੇ ਟ੍ਰੇਲਰ ਆ ਫਿਲਮ ਇਹਦੀ ਕਾਫੀ। ਮੈਂ ਕਿਸੇ ਤੇ ਡਿਪੈਂਡ ਨਹੀਂ ਹੁੰਦਾ ਜਦੋਂ ਮੈਂ ਕੋਈ ਕੰਮ ਛੇੜਦਾ ਵੀ ਭਾਈ ਕੋਈ ਮੈਨੂੰ ਫੋਟੋਆਂ ਪ੍ਰੋਵਾਈਡ ਕਰੂਗਾ, ਕੋਈ ਕੁਛ ਕਰੂਗਾ। ਮੈਂ ਆਪਣੀਆਂ ਸਰਚਾਂ ਆਪਣੇ ਤੌਰ ਤੇ ਆ ਸਾਰਾ ਲੱਭਿਆ ਆ। ਘੱਟੋ ਘੱਟ ਇਹਦੀ 200-300 ਫੋਟੋ ਮੇਰੇ ਕੋਲ ਆ ਗਈ ਆ ਸਾਰੀ, ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਕੰਮਾਂ 'ਚ ਕਿੱਥੇ ਤੱਕ ਗਈ ਆ। ਤੇ shaadi.com ਤੇ ਜਿਹੜੀ ਤੂੰ ਮੇਰੇ ਪਿੰਡ ਦੇ ਮੁੰਡੇ ਨਾਲ 4 ਮਹੀਨੇ ਐਡਮਿੰਟਨ ਵਾਲੇ ਨਾਲ ਗੱਲਾਂ ਮਾਰਦੀ ਰਹੀ, ਤੇ ਜਿਹੜੇ ਬੰਦੇ ਨੇ ਤੈਨੂੰ ਕੈਨੇਡਾ ਲਿਆ ਕੇ ਛੱਡਿਆ ਆ ਉਹਦਾ ਕੀ ਤੂੰ ਹਾਲ ਕੀਤਾ। ਬਾਅਦ ਚੋਂ ਤੈਨੂੰ ਵੱਡੀ ਉਮਰ ਦਾ ਹੋ ਗਿਆ ਤੇ ਤੂੰ ਹੁਣ ਰਿਫਿਊਜੀ ਲਾ ਕੇ ਤੂੰ ਕਹਿੰਨੀ ਆ ਤੇ ਮੈਨੂੰ ਡਰ ਆ ਸਿੱਖਾਂ ਤੋਂ ਇੰਡੀਆ 'ਚ, ਤੇ ਤੈਨੂੰ ਪੀਆਰ ਤਾਂ ਹੋ ਜਾਊਗੀ ਪਰ ਤੇਰੇ ਛਿਤਰੌਲ ਜ਼ਰੂਰ ਫਿਰਨਾ। ਇੰਨਾ ਮੈਂ ਫੇਰ ਕਹਿ ਤਾ ਕੈਮਰੇ ਮੋਹਰੇ, ਜਿਹੜੀ ਮਰਜ਼ੀ ਪੁਲਿਸ ਕੋ ਚਲ ਜਾ। ਠੀਕ ਆ ਜੀ, ਵੱਧੋ ਵੱਧ ਇਹ ਵੀਡੀਓ ਸ਼ੇਅਰ ਕਰੋ, ਜੈਸ ਜੈਸ ਲਿਖਿਓ ਵੱਧੋ ਵੱਧ ਵੀ ਭਾਈ ਤੇਰੇ ਨਾਲ ਆ। ਹੋਰ ਕੁਝ ਨਹੀਂ ਚਾਹੀਦਾ, ਹੌਸਲਾ ਹੀ ਚਾਹੀਦਾ ਆ ਭਰਾਵੋ। ਜੇ ਮੈਂ ਆਪਣਾ ਮੋਬਾਈਲ ਦਿੰਨਾ ਹੁੰਨਾ ਵੀਡੀਓ 'ਚ, ਕਾਲਾਂ ਹੀ ਨਾ ਕਰੀ ਜਾਇਆ ਕਰੋ, ਵੱਧੋ ਵੱਧ ਸ਼ੇਅਰ ਕਰਿਓ ਤੇ।